ਲਿਬਰਲ ਪਾਰਟੀ ਨੇ ਅਜੇ ਤੱਕ ਸਰੀ ਫਲੀਟਵੁੱਡ ਅਤੇ ਕਲੋਵਰਡੇਲ-ਲੈਂਗਲੀ ਸਿਟੀ ਤੋਂ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਨਹੀਂ ਕੀਤੀ, ਜਦਕਿ ਕੰਜ਼ਰਵੇਟਿਵ ਪਾਰਟੀ ਨੇ ਸਰੀ ਫਲੀਟਵੁੱਡ ਤੋਂ ਸੁਖ ਪੰਧੇਰ ਨੂੰ ਉਮੀਦਵਾਰ ਵਜੋਂ ਐਲਾਨ ਦਿੱਤਾ ਹੈ, ਜਿਸ ਨਾਲ ਉਹਨਾਂ ਨੂੰ ਹੋਰ ਫਾਇਦਾ ਮਿਲ ਰਿਹਾ ਹੈ। ਸੁਖ ਪੰਧੇਰ ਦੀ ਸਾਊਥ ਏਸ਼ੀਅਨ ਭਾਈਚਾਰੇ ਵਿੱਚ ਮਜ਼ਬੂਤ ਪਕੜ ਹੈ, ਜਿਸ ਕਰਕੇ ਕਈ ਲੰਬੇ ਸਮੇਂ ਤੋਂ ਲਿਬਰਲ ਪਾਰਟੀ ਦੇ ਸਹਿਯੋਗੀ ਵੀ ਉਹਨਾਂ ਦੇ ਹੱਕ ਵਿੱਚ ਆ ਰਹੇ ਹਨ। ਇਹ ਹਾਲਾਤ ਕਿਸੇ ਵੀ ਆਉਣ ਵਾਲੇ ਲਿਬਰਲ ਉਮੀਦਵਾਰਾਂ ਲਈ ਚੁਣੌਤੀ ਬਣ ਸਕਦੇ ਹਨ। ਤੋਂ ਉਪਰੰਤ ਮੌਜੂਦਾ ਐਮਪੀ ਕੇਨ ਹਾਰਡੀ ਨਾ ਤਾਂ ਹਲਕੇ ਵਿੱਚ ਰਹਿੰਦੇ ਹਨ ਤੇ ਨਾ ਹੀ ਉਹਨਾਂ ਦੀ ਭਾਈਚਾਰੇ ਵਿੱਚ ਕੋਈ ਵੱਡੀ ਗਤੀਵਿਧੀ ਰਹੀ ਹੈ। ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਜੇਕਰ ਲਿਬਰਲ ਪਾਰਟੀ ਇੱਥੇ ਮਜ਼ਬੂਤ ਉਮੀਦਵਾਰ ਜਿਵੇਂ ਕਿ ਕ੍ਰਿਸਟੀ ਕਲਾਰਕ ਨੂੰ ਮੈਦਾਨ ਵਿੱਚ ਉਤਾਰਦੀ ਹੈ ਤਾਂ ਚੋਣ ਵਿੱਚ ਮੁਕਾਬਲਾ ਹੋ ਸਕਦਾ ਹੈ, ਨਹੀਂ ਤਾਂ ਸਾਊਥ ਏਸ਼ੀਅਨ ਵੋਟਰਾਂ ਦਾ ਵੱਡਾ ਹਿੱਸਾ ਸੁਖ ਪੰਧੇਰ ਦੇ ਹੱਕ ਵਿੱਚ ਜਾਣ ਦੀ ਉਮੀਦ ਹੈ, ਜੋ ਕਿ ਸੀਪੀਸੀ ਦੀ ਜਿੱਤ ਦੀ ਸੰਭਾਵਨਾ ਵਧਾ ਸਕਦਾ ਹੈ। ਕਲੋਵਰਡੇਲ-ਲੈਂਗਲੀ ਸਿਟੀ ਦੀ ਗੱਲ ਕਰੀਏ ਤਾਂ ਮੌਜੂਦ ਐਮਪੀ ਤਮਾਰਾ ਜੈਨਸਨ ਨੇ ਪਿਛਲੇ ਚੋਣਾਂ ਵਿੱਚ ਇੱਕ ਕਮਜ਼ੋਰ ਲਿਬਰਲ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਜਿੱਤ ਹਾਸਲ ਕੀਤੀ ਸੀ, ਪਰ ਉਹ ਹਲਕੇ ਵਿੱਚ ਜ਼ਿਆਦਾ ਲੋਕਪ੍ਰਿਯ ਨਹੀਂ ਹਨ ਅਤੇ ਉਹਨਾਂ ਦੀ ਨੋਮੀਨੇਸ਼ਨ ਅਤੇ ਚੋਣ ਦੌਰਾਨ ਜੋ ਪੁਲਿਸ ਅਫਸਰ ਉਹਨਾਂ ਦੀ ਹਿਮਾਇਤ ਸਨ, ਹੁਣ ਉਹ ਲਿਬਰਲ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਆ ਸਕਦੇ ਹਨ। ਇਸ ਨਾਲ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਜੇਕਰ ਲਿਬਰਲ ਪਾਰਟੀ ਇੱਥੇ ਕੋਈ ਮਜ਼ਬੂਤ ਅਤੇ ਭਾਈਚਾਰੇ ਲਈ ਕੰਮ ਕਰ ਚੁੱਕੇ ਵਿਅਕਤੀ ਨੂੰ ਉਮੀਦਵਾਰ ਬਣਾਉਂਦੀ ਹੈ ਤਾਂ ਉਹਨਾਂ ਦੀ ਜਿੱਤ ਦੇ ਅਸਾਰ ਵੱਧ ਸਕਦੇ ਹਨ। ਅਗਲੇ ਕੁਝ ਦਿਨਾਂ ਵਿੱਚ ਉਮੀਦਵਾਰਾਂ ਦੇ ਨਾਮ ਆਉਣ ਦੀ ਉਮੀਦ ਹੈ। ਦੇਖਣਯੋਗ ਰਹੇਗਾ ਕਿ ਲਿਬਰਲ ਪਾਰਟੀ ਆਪਣੇ ਪੱਤੇ ਕਿਵੇਂ ਖੋਲਦੀ ਹੈ, ਕਿ ਸੀਪੀਸੀ ਸਰੀ ਫਲੀਟਵੁੱਡ ਵਿੱਚ ਆਪਣਾ ਲੀਡ ਬਰਕਰਾਰ ਰੱਖਦੀ ਹੈ। ਅੱਗੇ ਦੀਆਂ ਅਪਡੇਟਾਂ ਲਈ ਬਣੇ ਰਹੋ ਸਾਡੇ ਨਾਲ GKM media ਦੇ ਨਾਲ। ਲਿਬਰਲ ਪਾਰਟੀ ਨੇ ਅਜੇ ਤੱਕ ਸਰੀ ਫਲੀਟਵੁੱਡ ਅਤੇ ਕਲੋਵਰਡੇਲ-ਲੈਂਗਲੀ ਸਿਟੀ ਤੋਂ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਨਹੀਂ ਕੀਤੀ, ਜਦਕਿ ਕੰਜ਼ਰਵੇਟਿਵ ਪਾਰਟੀ ਨੇ ਸਰੀ ਫਲੀਟਵੁੱਡ ਤੋਂ ਸੁਖ ਪੰਧੇਰ ਨੂੰ ਉਮੀਦਵਾਰ ਵਜੋਂ ਐਲਾਨ ਦਿੱਤਾ ਹੈ, ਜਿਸ ਨਾਲ ਉਹਨਾਂ ਨੂੰ ਹੋਰ ਫਾਇਦਾ ਮਿਲ ਰਿਹਾ ਹੈ। ਸੁਖ ਪੰਧੇਰ ਦੀ ਸਾਊਥ ਏਸ਼ੀਅਨ ਭਾਈਚਾਰੇ ਵਿੱਚ ਮਜ਼ਬੂਤ ਪਕੜ ਹੈ, ਜਿਸ ਕਰਕੇ ਕਈ ਲੰਬੇ ਸਮੇਂ ਤੋਂ ਲਿਬਰਲ ਪਾਰਟੀ ਦੇ ਸਹਿਯੋਗੀ ਵੀ ਉਹਨਾਂ ਦੇ ਹੱਕ ਵਿੱਚ ਆ ਰਹੇ ਹਨ। ਇਹ ਹਾਲਾਤ ਕਿਸੇ ਵੀ ਆਉਣ ਵਾਲੇ ਲਿਬਰਲ ਉਮੀਦਵਾਰਾਂ ਲਈ ਚੁਣੌਤੀ ਬਣ ਸਕਦੇ ਹਨ। ਤੋਂ ਉਪਰੰਤ ਮੌਜੂਦਾ ਐਮਪੀ ਕੇਨ ਹਾਰਡੀ ਨਾ ਤਾਂ ਹਲਕੇ ਵਿੱਚ ਰਹਿੰਦੇ ਹਨ ਤੇ ਨਾ ਹੀ ਉਹਨਾਂ ਦੀ ਭਾਈਚਾਰੇ ਵਿੱਚ ਕੋਈ ਵੱਡੀ ਗਤੀਵਿਧੀ ਰਹੀ ਹੈ। ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਜੇਕਰ ਲਿਬਰਲ ਪਾਰਟੀ ਇੱਥੇ ਮਜ਼ਬੂਤ ਉਮੀਦਵਾਰ ਜਿਵੇਂ ਕਿ ਕ੍ਰਿਸਟੀ ਕਲਾਰਕ ਨੂੰ ਮੈਦਾਨ ਵਿੱਚ ਉਤਾਰਦੀ ਹੈ ਤਾਂ ਚੋਣ ਵਿੱਚ ਮੁਕਾਬਲਾ ਹੋ ਸਕਦਾ ਹੈ, ਨਹੀਂ ਤਾਂ ਸਾਊਥ ਏਸ਼ੀਅਨ ਵੋਟਰਾਂ ਦਾ ਵੱਡਾ ਹਿੱਸਾ ਸੁਖ ਪੰਧੇਰ ਦੇ ਹੱਕ ਵਿੱਚ ਜਾਣ ਦੀ ਉਮੀਦ ਹੈ, ਜੋ ਕਿ ਸੀਪੀਸੀ ਦੀ ਜਿੱਤ ਦੀ ਸੰਭਾਵਨਾ ਵਧਾ ਸਕਦਾ ਹੈ। ਕਲੋਵਰਡੇਲ-ਲੈਂਗਲੀ ਸਿਟੀ ਦੀ ਗੱਲ ਕਰੀਏ ਤਾਂ ਮੌਜੂਦ ਐਮਪੀ ਤਮਾਰਾ ਜੈਨਸਨ ਨੇ ਪਿਛਲੇ ਚੋਣਾਂ ਵਿੱਚ ਇੱਕ ਕਮਜ਼ੋਰ ਲਿਬਰਲ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਜਿੱਤ ਹਾਸਲ ਕੀਤੀ ਸੀ, ਪਰ ਉਹ ਹਲਕੇ ਵਿੱਚ ਜ਼ਿਆਦਾ ਲੋਕਪ੍ਰਿਯ ਨਹੀਂ ਹਨ ਅਤੇ ਉਹਨਾਂ ਦੀ ਨੋਮੀਨੇਸ਼ਨ ਅਤੇ ਚੋਣ ਦੌਰਾਨ ਜੋ ਪੁਲਿਸ ਅਫਸਰ ਉਹਨਾਂ ਦੀ ਹਿਮਾਇਤ ਸਨ, ਹੁਣ ਉਹ ਲਿਬਰਲ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਆ ਸਕਦੇ ਹਨ। ਇਸ ਨਾਲ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਜੇਕਰ ਲਿਬਰਲ ਪਾਰਟੀ ਇੱਥੇ ਕੋਈ ਮਜ਼ਬੂਤ ਅਤੇ ਭਾਈਚਾਰੇ ਲਈ ਕੰਮ ਕਰ ਚੁੱਕੇ ਵਿਅਕਤੀ ਨੂੰ ਉਮੀਦਵਾਰ ਬਣਾਉਂਦੀ ਹੈ ਤਾਂ ਉਹਨਾਂ ਦੀ ਜਿੱਤ ਦੇ ਅਸਾਰ ਵੱਧ ਸਕਦੇ ਹਨ। ਅਗਲੇ ਕੁਝ ਦਿਨਾਂ ਵਿੱਚ ਉਮੀਦਵਾਰਾਂ ਦੇ ਨਾਮ ਆਉਣ ਦੀ ਉਮੀਦ ਹੈ। ਦੇਖਣਯੋਗ ਰਹੇਗਾ ਕਿ ਲਿਬਰਲ ਪਾਰਟੀ ਆਪਣੇ ਪੱਤੇ ਕਿਵੇਂ ਖੋਲਦੀ ਹੈ, ਕਿ ਸੀਪੀਸੀ ਸਰੀ ਫਲੀਟਵੁੱਡ ਵਿੱਚ ਆਪਣਾ ਲੀਡ ਬਰਕਰਾਰ ਰੱਖਦੀ ਹੈ। ਅੱਗੇ ਦੀਆਂ ਅਪਡੇਟਾਂ ਲਈ ਬਣੇ ਰਹੋ ਸਾਡੇ ਨਾਲ GKM media ਦੇ ਨਾਲ।